ਲੈ ਕੇ ਖੜੇ ਹੋ ਗਏ ਵਾਰ ਕੀ ਕਰਨ ਵਾਸਤੇ, ਕ੍ਰੋਧ ਹੋ ਕੇ
ਕੁਰੁੱਧ ਹੋਏ ਧਾਏ। ਏਕ ਲੈ ਬਾਣ ਕਮਾਨਣ ਤਾਣ ਕੈ, ਤੂਰਨ ਤੇਜ ਤਰੰਗ ਤੁਰਾਏ।
ਇੱਕ ਲੈ ਬਾਣ, ਇੱਕ ਨੇ ਤਰਕ ਲੈ ਕੇ ਆਇਆ ਤੇਜ਼ੀ ਨਾਲ ਘੋੜਾ ਭਜਾ ਕੇ, ਤਰੰਗ ਭਜਾਏ, ਘੋੜਾ ਲੈ ਕੇ ਆਇਆ, ਉਹਨੇ ਆਪਣਾ ਸਵਾਲ ਦਾਗ ਦਿੱਤਾ, ਸਵਾਲ ਦਾਗਤਾ,
ਧੂਰ ਉੱਡੀ ਖੁਰ ਪੂਰਨ ਤੇ, ਪਤ ਊਰਧ ਹੋਏ ਰਵ ਮੰਡਲ ਛਾਏ।
ਐ ਧੂੜ ਉੱਡੀ ਘੋੜਿਆਂ ਦੇ ਪੈਰਾਂ ਨਾਲ ਉੱਤੇ, ਯਾਨੀ ਇੱਕ ਕਿਸਮ ਦਾ ਉਹਨੇ ਹਨੇਰਾ ਕਰਤਾ ਅਗਿਆਨਤਾ ਦਾ, ਐਸਾ ਸਵਾਲ ਕੀਤਾ। ਧੂੜ ਉੜੀ ਖੁਰ ਬਾਜਣ ਤੇ ਜਿਹੜਾ ਧੂੜ ਸੀ ਉਹਦੇ ਨਾਲ ਐ ਹਨੇਰਾ ਛਾ ਗਿਆ। ਕਿਵੇਂ?
ਊਰਧ ਹੋਏ ਰਵੀ ਮੰਡਲ ਛਾਏ,
ਹਾਂ, ਉਰਦ ਹੋਏ ਰੋਸ਼ਨੀ ਰਵੀ ਦੀ ਤੇ ਐ ਛਾ ਗਿਆ ਜਿਵੇਂ
ਊਰਧ ਹੋਏ ਰਵੀ ਮੰਡਲ ਛਾਏ।
ਉਰਦ ਹੋ ਕੇ ਉਹਦੇ ਵਿਰੁੱਧ ਹੋ ਕੇ ਉਹਦੇ ਅੱਗੇ ਹੋ ਗਿਆ ਨਾ।
ਮਾਨੋ ਫੇਰ ਰਚੇ ਵਿਧੀ ਲੋਕ ਧਰਾ, ਕਟ ਆਟ ਆਕਾਸ਼ ਬਣਾ।
ਐ ਸਮਝ ਲਓ ਵੀ ਦੁਬਾਰਾ ਵਿਧੀ ਨੇ ਲੋਕ ਰਚੇ ਨੇ, ਰਚਨਾ ਰਚੀ ਹੈ, ਯਾਨੀ ਇਹ ਧੂੜ ਧੂੜ ਸੀ ਜਦੋਂ ਰਚਨਾ ਰਚੀ ਗਈ ਹੈ, ਇਹਦਾ ਮਤਲਬ ਹੈ ਇਹ ਧੂੜ ਤੋਂ ਰਚਨਾ ਰਚੀ ਗਈ ਹੈ, ਕੁਝ ਦੱਸ ਕੇ ਹੋਰ।
ਧੰਦੂਕਾਰਾ।
ਹਾਂ, ਤੰਦੂਕਾਰਾ, ਹਾਂ ਹਾਂ
ਅਰਬ ਨਰਬ ਧੰਦੂਕਾਰਾ ਧੰਨਾ ਗਗਨ ਨਾ ਹੁਕਮ ਤਾਰਾ।
ਧੂਰ ਉਡੀ ਖੁਰ ਪੂਰਨ ਤੇ, ਪਤ ਊਰਧ ਹੋਏ ਰਵੀ ਮੰਡਲ ਛਾਏ।
ਹਾਂ, ਰਵੀ ਮੰਡਲ ਛਾਏ। Gurbani ਦੇ ਨਾਲ ਹਰੇਕ ਗੱਲ ਮਿਲਦੀ ਆਉਂਦੀ ਹੈ। ਹਾਂ, ਇੱਕ ਗੱਲ ਹੁਣ ਇੱਥੇ ਉਲਟ ਕਹਿਤੀ ਇਹਨਾਂ ਨੂੰ, ਮਾਨੋ
ਮਾਨੋ ਫੇਰ ਰਚੇ ਵਿਧੀ ਲੋਕ ਧਰਾ, ਕਟ ਆਟ ਆਕਾਸ਼ ਬਣਾਏ।
ਜਿਵੇਂ ਫੇਰ ਵਿਧੀ ਨੇ ਲੋਕ ਰਚੇ ਨੇ, ਸੱਤ ਲੋਕ ਨੇ ਤੇ ਅੱਠ ਆਕਾਸ਼ ਨੇ, ਅੱਠ ਆਕਾਸ਼ ਬਣਾਏ, ਚੌਦਾਂ ਨਹੀਂ ਪੰਦਰਾਂ ਹੋ ਗਏ।
ਉਹ ਸੱਤ ਕਾਲ ਸੱਤ ਪਤਾਸ਼ ਕਹਿੰਦੇ ਨੇ।
ਤੁਸੀਂ ਇਹ ਦੱਸੋ ਫਿਰ ਇੱਕ ਜਿਹੜਾ ਹੈਗਾ ਆਕਾਸ਼, ਇੱਕ ਜਿਹੜਾ ਲੋਕ ਹੈ, ਉਹਦੇ ਉੱਤੇ ਆਕਾਸ਼ ਕਿਵੇਂ ਰਹੂਗਾ? ਇੱਕ ਲੋਕ ਜੇ ਸੱਤ ਲੋਕ ਨੇ ਤਾਂ ਅੱਠ ਆਕਾਸ਼ ਚਾਹੀਦੇ ਨੇ, ਤਾਂ ਪਤਾਲ ਆਕਾਸ਼ ਹਰੇਕ ਦੇ ਨਾਲ ਜੁੜੂਗਾ। ਟਕੋਗੇ ਕਾਹਦੇ ਨਾਲ ਉਹਨੂੰ? ਆਕਾਸ਼ ਕਿੱਥੇ ਰਹਿ ਗਿਆ ਉੱਥੇ ਲੋਕ ਦੇ ਉੱਤੇ? ਨਹੀਂ ਸਮਝੇ? ਜੇ ਸੱਤ ਖੰਡ ਬਣਨੇ ਨੇ ਤਾਂ ਅੱਠ ਗਾਡਰ ਚਾਹੀਦੇ ਨੇ,
ਹੂੰ।
ਜਾਂ ਦੋ ਕੰਧਾਂ ਨੂੰ ਗਾਡਰ ਮੰਨ ਲਓ।
ਹਾਂਜੀ।
ਆਕਾਸ਼ ਪਤਾਲ ਦੇ ਵਿੱਚ ਆਊਗਾ ਲੋਕ, ਆਕਾਸ਼ ਅੱਠੇ ਬਣਨਗੇ। ਨਹੀਂ ਜਿਹੜਾ ਸੱਤਵਾਂ ਉੱਤੇ ਆ ਗਿਆ ਉਹਦੇ ਉੱਤੇ ਕੀ ਆਇਆ? ਉੱਤੇ ਕੁਝ ਵੀ ਨਹੀਂ, ਆਕਾਸ਼ ਤਾਂ ਰਿਹਾ ਨਾ ਉੱਤੇ ਉਹਦੇ। ਆਕਾਸ਼ ਅੱਠੇ ਬਣਨਗੇ ਜੇ ਲੋਕ ਸੱਤ ਬਣਨਗੇ, ਇਹ ਗੱਲ ਹੈ। ਤੁਹਾਡੇ ਉਹਨਾਂ ਦੇ ਸੱਤ ਕੱਟੇ ਗਏ, ਚੌਦਾਂ ਲੋਕ ਕੱਟੇ ਗਏ, ਕੱਟੇ ਗਏ ਨਾ। ਸੱਤ ਪਤਾਲ ਸੱਤ ਆਕਾਸ਼ ਕਹਿੰਦੇ ਨੇ, ਹੋ ਹੀ ਨਹੀਂ ਸਕਦੇ, ਪੋਸੀਬਲ ਨਹੀਂ ਹੈ। ਆਕਾਸ਼ ਅੱਠੇ ਬਣਨਗੇ। ਕੱਢਦਾ ਨਾ ਨੁਕਸ ਬੁੱਧੀ ਦਾ, ਐਂ ਕੱਢ ਦਿੰਦੀ ਹੈ ਨੁਕਸ।
ਚੰਡ ਪ੍ਰਚੰਡ ਕਵੰਡ ਲੈ ਬਾਨਣ, ਦੈਂਤਨ ਕੇ ਤਨ ਤੂਲ ਜਿਉ ਤੁੰਬੇ।
ਚੰਡ ਨੇ ਪ੍ਰਚੰਡ ਹੋ ਕੇ ਬਾਣ ਲੈ ਕੇ ਹੱਥ 'ਚ ਕਵੰਡ ਲੈ ਕੇ ਜਿਹੜੇ ਦੈਂਤਾਂ ਦੇ ਤਨ ਸੀ ਐ ਤੁੰਬ ਤੇ ਜਿਵੇਂ ਪੀਂਜਾ ਉਹ ਰੂੰ ਪਿੰਜ ਦਿੰਦਾ।
ਤਨ ਤੂਲ ਜਿਉ ਤੁੰਬੇ।
ਹਾਂ, ਤੁੰਬ ਦਿੱਤੇ ਜਿਵੇਂ ਪੀਂਜਾ ਰੂੰ ਨਹੀਂ ਤੁੰਬਦਾ, ਐ ਤੁੰਬ ਤੇ। ਹੂੰ
ਮਾਰ ਗੇਂਦ ਦਏ ਕਰਵਾਰ ਲੈ, ਦਾਨਵ ਮਾਨ ਗਇਓ ਉਡ ਪੁੰਬੇ।
ਵੱਡੇ ਵੱਡੇ ਜਿਹੜੇ ਰਾਖਸ਼ ਸੀ ਆਪਣੇ ਆਪ ਨੂੰ ਹਾਥੀਆਂ ਵਰਗੇ ਜਿਨ੍ਹਾਂ ਦੇ ਹੰਕਾਰ ਸੀ, ਸਾਰੇ ਮਾਰਤੇ।
ਲੈ ਦਾਨਵ ਮਾਨ ਗਇਓ ਉਡ ਪੁੰਬੇ,
ਬਸ ਐ ਸਮਝ ਲਓ ਉਹਨਾਂ ਦੇ ਐ ਉੱਡ ਗਏ ਜਿਵੇਂ ਉਹ ਅੱਕ ਦੀਆਂ ਕੁਕੜੀਆਂ ਡਿੱਗ ਪੈਂਦੀਆਂ ਨੇ, ਉੱਡ ਜਾਂਦੇ ਨੇ ਨਾ ਉਹ ਸਾਰੇ,
ਉੱਡ ਪੁੰਬੇ।
ਉਹ ਪੁੰਬੇ ਬਣ ਬਣ ਕੇ ਜਿਹਨਾਂ ਨੂੰ ਫੰਬੇ ਜੇ ਬਣ ਕੇ ਉੱਡ ਜਾਂਦੇ ਨੇ, ਐ ਉੱਡ ਗਏ ਸਾਰੇ, ਡਿੱਗੇ ਪਏ ਨਾ, ਐ ਉੱਡ ਗਏ ਸਭ।
ਫੰਬੇ ਫੰਬੇ।
ਬੀਰਨ ਕੇ ਸਿਰ ਕੀ ਸਿਤ ਪਾਗ ਚਲੀ, ਬਹਿ ਸਰੌਣਤ ਉੱਪਰ ਖੁੰਬੇ।
ਵੀਰਾਂ ਦੇ ਦੇਖੋ ਸਾਰੇ ਪੱਗਾਂ ਵਾਲੇ ਨੇ, ਨੰਗੇ ਸਿਰ ਵਾਲਾ ਕੋਈ ਨਹੀਂ ਹੈ,
ਬੀਰਨ ਕੀ ਬੀਰਨ ਕੇ ਸਿਰ ਕੀ ਸਿਤ ਪਾਗ,
ਚਿੱਟੀਆਂ ਪੱਗਾਂ ਨੇ ਸਾਰਿਆਂ ਦੇ ਸਿੱਤ ਚਿੱਟੀਆਂ, ਸੂਰਮਿਆਂ ਦੇ ਸਿਰ ਦੀਆਂ ਚਿੱਟੀਆਂ ਪੱਗਾਂ
ਸਿਤ ਪਾਗ, ਬਹਿ ਸਰੌਣਤ ਉੱਪਰ ਖੁੰਬੇ।
ਉਹਨਾਂ ਦੇ ਖੂਨ ਚ ਐ ਤਰਦੀਆਂ ਜਾਂਦੀਆਂ ਨੇ ਜਿਵੇਂ ਖੁੰਬਾਂ ਤਰਦੀਆਂ ਹੁੰਦੀਆਂ ਨੇ ਖੁੰਬਾਂ। ਹੂੰ
ਮਾਨਹੁ ਸਾਰ ਸੁਤੀ ਕੇ ਪ੍ਰਵਾਹ ਮੈਂ, ਸੂਰਨ ਕੇ ਜਸ ਕੇ ਉਟ ਬੂੰਬੇ।
ਮੰਨੋ ਸਰਸਵਤੀ ਦੇ ਪ੍ਰਵਾਹ, ਸਰਸਵਤੀ ਦੇ ਪ੍ਰਵਾਹ ਦੇ ਵਿੱਚ ਜਿਹੜੇ ਸੂਰਮੇ ਨੇ ਉਹਨਾਂ ਦੇ ਜਸ ਦੇ ਬੁਲਬੁਲੇ ਨੇ। ਜਸ ਕਹਿੰਦੇ ਨੇ ਉਹਨੂੰ, ਜਸ ਜਿਹੜੇ ਮਰ ਗਏ, ਇਹ ਸੂਰਮਿਆਂ ਦਾ ਜਸ ਹੈ ਸਾਰਾ। ਇਹ ਸੂਰਮੇ ਨੇ ਜਿਹੜੇ ਮਰ ਗਏ, ਜਿਹੜੇ ਗਿਆਨ ਨਾਲ ਦੇਵੀ ਦੇ ਨਾਲ ਲੜ ਕੇ ਮਰ ਗਏ, ਇਹੀ ਤਾਂ ਸੂਰਮੇ ਨੇ।
ਸੂਰਨ ਕੇ ਜਸ ਉਟ ਬੂੰਬੇ।
ਇਹਨਾਂ ਦੇ ਤਾਂ ਜਸ ਕੇ ਉੱਠ ਬੰਬੇ, ਉਹਨਾਂ ਦੇ ਬੁਲਬੁਲੇ ਨੇ ਜਸ ਦੇ ਜਾਂਦੇ, ਉਹਨਾਂ ਨੇ ਜਸ ਕੱਟ ਲਿਆ, ਉਹ ਤਾਂ ਜਸ ਕਹਿੰਦੇ ਨੇ।
ਦਸ ਮਿੰਟ।
ਜਸ ਕਿੱਥੋਂ ਆ ਗਿਆ ਬਈ ਇੱਥੇ? ਜਿਹੜਾ ਆ ਕੇ ਮੁਖਾਲਫ ਲੜਿਆ ਮਰਿਆ, ਉਹਦਾ ਜਸ ਹੁੰਦਾ ਹੁੰਦਾ। ਉਹ ਜਸ ਦੀਆਂ ਨਿਸ਼ਾਨੀ ਜਾ ਰਹੀ ਹੈ ਬੁਲਬੁਲੇ, ਜਸ ਦੀ ਨਿਸ਼ਾਨੀ ਨਿਸ਼ਾਨੀ ਜਾ ਰਹੀ ਹੈ ਉਹ ਜਸ। ਇਹ ਉਹ ਫਲਾਨਾ ਵੀ ਸੁਧਰ ਗਿਆ, ਠੀਕ ਹੈ। ਹੁਣ ਜਿਹੜੇ ਦੋ Guru ਨੇ ਉਹਨਾਂ ਦੇ ਜਸ ਦੇ ਬੰਬੇ ਹੀ ਨੇ, ਬੁਲਬੁਲੇ ਹੀ ਨੇ ਨਾ ਸਾਡੇ ਕੋਲ। ਕਬੀਰ ਕੌਣ ਹੈ? ਉਹ ਵੀ ਤਾਂ ਦੂਏ ਪਾਸੇ ਮਾਲਾ ਵਾਲਾ ਹੀ ਹੈ ਨਾ। ਇਹ ਜਸ ਦੇ ਬੰਬੇ ਨੇ। ਹਾਂ
ਸਵਈਆ। ਦੈਂਤਨ ਸਾਥ ਗਦਾ ਗਹਿ ਹਾਥ, ਸੋ ਕ੍ਰੁੱਧ ਹਵੈ ਜੁਧ ਨਿਸੰਗ ਕਰਿਓ ਹੈ।
ਹਾਂ ਨਸੰਗ ਪ੍ਰਗਟ ਹੋ ਕੇ ਦੇਵੀ ਨੇ ਯੁੱਧ ਕੀਤਾ ਦੈਂਤਾਂ ਦੇ ਨਾਲ, ਵਾਰਤਾਲਾਪ ਕੀਤੀ ਗਦਾ ਕਹਿ ਕੇ, ਗਦਾ ਗਰੀਬੀ, ਨਿਮਰਤਾ ਵਾਲੀ ਗੱਲ, ਨਿਮਰਤਾ ਭਾਵ ਸਿਖਾਇਆ ਹੁਣ ਉਹਨਾਂ ਨੂੰ, ਹੰਕਾਰ ਭਾਵ ਛਡਾਇਆ ਉਹਨਾਂ ਦਾ।
ਪਾਨ ਕਿਰਪਾਨ ਲਏ ਬਲਵਾਨ ਸੋ, ਮਾਰ ਤਬੇ ਦਲ ਛਾਰ ਕਰਿਓ ਹੈ।
ਜਿਹੜੇ ਉਹ ਬਲਵਾਨਾਂ ਕੋਲ ਤਲਵਾਰਾਂ ਸੀਆਂ ਨਾ, ਸਾਰੀਆਂ ਸਟਾਤੀਆਂ ਜਿਹੜੀਆਂ ਬੁੱਧੀ ਅਕਲ ਸੀ ਨਾ, ਉਹ ਸਾਰੀ ਸੁੱਟਤੀ ਉਹਨਾਂ ਨੇ, ਸਾਰੀਆਂ ਮਾਰ ਕੇ ਭੰਨਤੀਆਂ ਤਲਵਾਰਾਂ ਮਾਰ ਕੇ ਛਾਰ, ਐ ਸਮਝ ਲਓ ਧੂੜ ਬਣਾਤੀ ਉਹਨਾਂ ਦੀ ਕੁੱਟ ਕੇ, ਛਾਰ ਕਰਿਓ ਹੈ।
ਪਾਗ ਸਮੇਤ ਗਿਰਿਓ ਸਿਰ ਏਕ ਕੋ, ਭਾਉ ਇਹ ਕਵੀ ਤਾ ਕੋ ਧਰਿਓ ਹੈ।
ਸਣੇ ਸਿਰ ਇੱਕ ਸਣੇ ਪੱਗ ਇੱਕ ਸਿਰ ਗਿਰਿਆ ਹੋਇਆ ਦੇਖ ਕੇ ਕਵੀ ਐਂ ਕਹਿ ਰਿਹਾ ਹੈ, ਇਉਂ ਲੱਗਦਾ ਉਹ ਸਿਰ ਗਿਰਿਆ ਹੋਇਆ ਸਣੇ ਪੱਗ,
ਪੂਰਨ ਪੁੰਨ ਭਏ ਨਭ ਤੇ, ਸੋ ਮਨ ਭੂੰ ਟੂਟ ਨਛੱਤਰ ਪਰਿਓ ਹੈ।
ਯਾਨੀ ਪ੍ਰਿਥੀ ਦੇ ਪੂਰੇ ਭਾਗ ਨੇ ਹੋ ਗਏ, ਇੱਕ ਨਛੱਤਰ ਟੁੱਟ ਕੇ, ਇੱਕ ਤਾਰਾ ਟੁੱਟ ਕੇ ਉੱਤੋਂ ਪ੍ਰਿਥੀ ਤੇ ਡਿੱਗ ਪਿਆ, ਐਂ ਤਾਂ ਟੁੱਟਿਆ ਹੋਇਆ ਤਾਰਾ ਚੱਟ ਪੱਗ ਪਈ ਹੈ ਸਿਰ ਦੀ, ਸਣੇ ਸਿਰ ਪੱਗ ਨਛੱਤਰ ਪਿਆ ਇੱਕ।
ਬਾਰਨ ਬਾਰਤ ਜਿਉ ਨਿਰਵਾਰ ਮਹਾਬਲੀ ਧਾਰ ਤਬੇ ਇਹ ਕੀਆ।
ਹੁਣ ਇਹ ਕੀ ਕਹਿੰਦਾ? ਕਹਿੰਦਾ ਮੰਦੇ ਭਾਗ ਨੇ ਪ੍ਰਿਥੀ ਦੇ ਨਛੱਤਰ ਗਿਰੇ ਆ, ਨਛੱਤਰ ਗਿਰੇ ਮੰਦੇ, ਨਛੱਤਰ ਇਹਨਾਂ ਪੂਜਦੇ ਨੇ ਨਾ, ਜਿਹੜੀ ਗੱਲ ਨੂੰ ਇਹ ਪੂਜਦੇ ਨੇ ਉਹ ਜਦ ਦੂਏ ਲੋਟ ਆਉਂਦੀ ਹੈ ਤੇ ਅਰਥ ਪਲਟ ਕੇ ਕਰ ਦਿੰਦਾ ਪੰਡਤ ਜਾਣ ਬੁੱਝ ਕੇ। ਉਹ ਇਹਨਾਂ ਨੂੰ ਕਿਹੜਾ ਪਤਾ ਵੀ ਇਹਨਾਂ ਨੂੰ ਕਿਹੜਾ ਪਤਾ ਲੱਗਣਾ। ਉਹ ਪੂਰਨ ਭਾਗ ਕਹਿੰਦੇ ਨੇ, ਉਹ ਕਹਿੰਦੇ ਮਾੜੇ ਭਾਗ ਕਹਿੰਦੇ, ਪੂਰਨ ਭਾਗ ਮਾੜੇ ਹੁੰਦੇ ਨੇ।
ਪੂਰਨ ਭਾ ਪੁੰਨ ਭਏ
ਹਾਂ, ਪੂਰਨ ਪੁੰਨ, ਪੂਰਨ ਪੁੰਨ, ਪੂਰਨ ਭਾਗ ਪੂਰਨ ਪੁੰਨੇ ਹੁੰਦੇ ਨੇ। ਹਾਂਜੀ।
ਬਾਰਨ ਬਾਰਤ ਜਿਉ ਨਿਰਵਾਰ ਮਹਾਬਲ ਧਾਰ ਤਬੇ ਇਹ ਕੀਆ।
ਬਾਰਦ ਬਾਰਨ ਜਿਉ ਨਿਰਵਾਰ ਮਹਾਬਲ ਧਾਰ ਤਬੈ ਇਹ ਕੀਆ।
ਮਹਾ ਧਾਰ ਤਬੇ ਇਹ ਕੀਆ।
ਬਾਰਨ ਬਾਰ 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 ਇਹ ਕੀਤਾ, ਮਹਾਬਲ ਧਾਰ ਕੇ ਬਾਰ ਬਾਰ ਇਹ ਕੀਤਾ, ਬਾਰਨ ਵਾਰ ਕੀਤਾ, ਫਿਰ ਦੁਬਾਰਾ ਕੀਤਾ, ਫਿਰ ਦੁਬਾਰਾ ਉਪਦੇਸ਼ ਕੀਤਾ, ਫਿਰ ਦੁਬਾਰਾ ਉਪਦੇਸ਼ ਕੀਤਾ, ਉਹਨਾਂ ਨੂੰ ਦ੍ਰਿੜ ਕਰਾਇਆ ਗਿਆਨ।
ਪਾਨ ਲੈ ਬਾਣ ਕਮਾਨ ਕੋ ਤਾਣ, ਸੰਘਾਰ ਸਨੇਹ ਤੇ ਸਰੌਣਤ ਪੀਆ।
ਸਨੇਹ ਅੰਦਰ ਜਿਹੜਾ ਸਨੇਹ ਸੀ ਨਾ ਉਹਨਾਂ ਦੇ ਮੋਹ, ਉਹ ਸਾਰਾ ਮਾਰਤਾ, ਸੰਘਾਰ ਕਰਤਾ ਸਨੇਹ ਦਾ। ਬਾਰ-ਬਾਰ ਮਾਰ ਕੇ ਤੀਰ ਤਰਕ ਦੇ, ਬਾਰ-ਬਾਰ ਸਮਝਾ ਕੇ ਉਹਨਾਂ ਦੇ ਅੰਦਰੋਂ ਜਿਹੜਾ ਮੋਹ ਸੀ ਉਹ ਵੀ ਖਤਮ ਕਰਤਾ
ਤੇ ਸਰੌਣਤ ਪੀਆ।
ਤੇ ਲੋਭ ਰਥ ਖਿੱਚ ਲਿਆ, ਕਿਉਂਕਿ ਬੱਚਿਆਂ ਵਾਸਤੇ ਹੋਰ ਵਾਸਤੇ ਮਾਇਆ ਚਾਹੀਦੀ ਹੈ। ਕਹਿੰਦੇ ਉਹ ਕਹਿੰਦੇ ਜੇ ਤੇਰਾ ਉਹ ਹੈ ਤਾਂ ਉਹਦਾ ਨਹੀਂ, ਉਹਨਾਂ ਦਾ ਨਹੀਂ ਭਗਵਾਨ ਹੈ, ਤੇਰਾ ਇਕੱਲੇ ਦਾ ਹੈ। ਜੇ ਤੂੰ ਉਹਦਾ ਉਹ ਵੀ ਉਹਦੇ ਹੀ ਨੇ। ਜੇ ਤੇਰੀ ਜ਼ਿੰਮੇਵਾਰੀ ਉਹਦੀ, ਉਹਨਾਂ ਦੀ ਵੀ ਜ਼ਿੰਮੇਵਾਰੀ ਉਹਦੀ ਹੈ। ਭੁਲੇਖਾ ਤੈਨੂੰ ਹੀ ਹੈ ਤਾਂ ਸਭ ਦਾ ਹੀ ਹੈ, ਤੇ ਸਭ ਦਾ ਉਹਨਾਂ ਦਾ ਵੀ ਹੈ। ਉਹ ਸਨੇਹ ਵੀ ਘਟ ਗਿਆ। ਉਹਦੇ ਮਨ ਤੂੰ ਆਪਣੇ ਨਾ ਮੰਨ, ਜਾਂ ਆਪਣੇ ਮਨ ਦਾ ਸਨੇਹ ਹੈ ਜਾਂ ਉਹਦੇ ਮੰਨੇਗਾ ਸਨੇਹ ਘਟ ਜੂਗਾ। ਬਸ ਇੱਥੇ ਹੀ ਭੁਲੇਖਾ ਸੀ। ਹਾਂ।
ਏਕ ਗਏ ਕੁਮਲਾਏ ਪਰਾਏ ਕੈ, ਏਕਣ।